ਸਤਿ ਸ਼੍ਰੀ ਅਕਾਲ ਜੀ। ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਖਬਰ ਨਾਲ ਅੰਤ ਤੱਕ ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ, ਵੀਡੀਓ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ। ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ। ਕੀ ਲੁਧਿਆਣਾ ਜਿਮਨੀ ਚੋਣ ਦੇ ਨਤੀਜੇ ਕਰਨਗੇ 2027 ਦਾ ਫੈਸਲਾ? ਜਾਣੋ ਵੱਖ-ਵੱਖ ਪਾਰਟੀਆਂ ਨੂੰ ਜਿੱਤ ਨਾਲ ਕੀ ਹੋਵੇਗਾ ਹਾਸਲ। ਲੁਧਿਆਣਾ ਪੱਛਮੀ ਜਿਮਨੀ ਚੋਣਾਂ ਲਈ 19 ਜੂਨ ਨੂੰ VOTING ਹੋਈ ਹੈ। ਵੀਆਈਪੀ ਉਮੀਦਵਾਰਾਂ ਦੀ ਇਸ ਚੋਣ ਜੰਗ ਨੂੰ 'ਚ ਉਮੀਦ ਕੀਤੀ ਜਾ ਰਹੀ ਹੈ ਕਿ ਵੋਟ ਪ੍ਰਤੀਸ਼ਤ ਕਿਤੇ ਨਾ ਕਿਤੇ ਵੱਧ ਰਹੇਗਾ, ਪਰ ਇਸ ਤੋਂ ਉਲਟ ਵੋਟ ਫੀਸਦੀ ਕਾਫੀ ਘਟ ਗਿਆ ਹੈ, 51.33% ਰਿਹਾ ਹੈ, ਜੋ ਕਿ ਪਿਛਲੇ ਵਾਰ ਤੋਂ ਕੁੱਲ ਵੋਟ ਫੀਸਦ ਤੋਂ ਕਰੀਬ 13% ਘੱਟ ਹੈ। ਨਤੀਜੇ 23 ਜੂਨ ਨੂੰ ਆਉਣਗੇ ਤੇ ਕੋਈ ਇੱਕ ਉਮੀਦਵਾਰ ਦੇ ਨਾਂ ਤੇ ਜਿੱਤ ਦੀ ਮੋਹਰ ਲੱਗੇਗੀ। ਪਰ ਕੀ ਇਸ ਜਿਮਨੀ ਚੋਣ ਦਾ ਅਸਰ 2027 ਵਿਧਾਨ ਸਭਾ ਚੋਣਾਂ ਵਿੱਚ ਵੀ ਪਵੇਗਾ? ਇਸ ਦਾ ਇਹ ਕਹਿਣਾ ਹੈ ਸਹੀ ਨਹੀਂ ਹੋਵੇਗਾ ਕਿ ਪੰਜਾਬ ਦੀਆਂ 117 ਵਿਧਾਨ ਸਭਾ ਸੀਟਾਂ ਤੇ ਰਾਜਨੀਤੀ ਇੱਕ ਜਿਮਨੀ ਚੋਣ ਨਹੀਂ ਤੈਅ ਕਰ ਸਕਦੀ, ਪਰ ਇਸ ਜਿਮਨੀ ਚੋਣ ਨਤੀਜੇ ਨਾਲ ਕਈ ਪਾਰਟੀਆਂ ਨੂੰ ਫਿਲਹਾਲ ਦੇ ਲਈ 2027 ਚੋਣਾਂ ਵਿੱਚ ਬਹੁਤ ਕੁਝ ਹਾਸਲ ਹੋਵੇਗਾ। ਇਸ ਜਿਮਨੀ ਚੋਣ 'ਚ ਜਿੱਤ ਦੀ ਪਰਿਭਾਸ਼ਾ ਹਰ ਪਾਰਟੀ ਲਈ ਅਲੱਗ-ਅਲੱਗ ਹੋਵੇਗੀ, ਜੋ ਪਾਰਟੀ 'ਚ ਇੱਕ ਸਕਾਰਾਤਮਕ ਸੋਚ ਪੈਦਾ ਕਰੇਗੀ। ਕਿਸੇ ਪਾਰਟੀ ਨੂੰ ਪੁਨਰ ਗਠਨ ਅਤੇ ਸਕਾਰਾਤਮਕ ਸੋਚ ਮਿਲੇਗੀ, ਕਿਸੇ ਨੂੰ ਲੋਕਾਂ ਦੇ ਭਰੋਸੇ ਤੇ ਜਿੱਤ ਦੇ ਨਾਲ ਕੇਂਦਰੀ ਰਾਜਨੀਤੀ ਦਾ ਮੌਕਾ ਵੀ ਤੇ ਕਿਸੇ ਨੂੰ ਸਰਕਾਰ ਦੇ ਵਿਰੋਧ ਦਾ ਏਜੰਡਾ। ਹਰ ਇੱਕ ਲਈ ਪਰਿਭਾਸ਼ਾ ਅਲੱਗ ਹੈ। ਇੱਕ ਇੱਕ ਜਿੱਤ ਫਿਲਹਾਲ ਦੇ ਲਈ ਹਰ ਇੱਕ ਦੇ ਲਈ ਅਲੱਗ ਅਲੱਗ ਰੱਖੀ ਗਈ ਹੈ। ਖਬਰ ਨਾਲ ਅੰਤ ਤੱਕ ਬਣੇ ਰਹਿਣ ਲਈ ਆਪ ਸਭ ਦਾ ਧੰਨਵਾਦ। ਕਮੈਂਟ ਕਰਕੇ ਆਪਣੀ ਆਪਣੀ ਰਾਏ ਜ਼ਰੂਰ ਦਿਓ। ਧੰਨਵਾਦ।